ਕਈਆਂ ਲੋਕਾਂ ਦਾ ਗੁੱਸਾ ਇੰਨਾ ਮਾੜਾ ਕਿ ਮਾੜਾ ਜਿਹਾ ਛੇੜਨ ਦੀ ਦੇਰ ਆ, ਇਦਾਂ ਕਰੰਟ ਮਾਰਦੇ ਆ, ਸੂਈ ਕੁੱਤੀ ਵਾਂਗੂ ਟੁੱਟ ਕੇ ਪੈ ਜਾਂਦੇ ਆ। ਕਈ ਵਾਰੀ ਘਰਾਂ ਦੇ ਵਿੱਚ ਵੀ ਇਦਾਂ ਦਾ ਕੁਝ ਹੁੰਦਾ ਹੈ। ਆਪਣੀ ਮਾਤਾ ਜਾਂ ਆਪਣੀ ਘਰ ਵਾਲੀ ਮਾੜਾ ਜਿਹਾ ਪੋਚਾ ਮਾਰਦੀ ਹੈ, ਮਾੜਾ ਜਿਹਾ ਉੱਤੋਂ ਨੰਗੇ ਪੈਰੀ ਚੱਲ ਜਾਓ, ਮੰਨ ਲਓ ਪੈੜਾਂ ਕਰ ਦੋ, ਉਹਦੀ ਟੁੱਟ ਕੇ ਪਏ ਆ, ਅੰਨਾ ਹੋਇਆ, ਤੈਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਪੋਚਾ ਮਾਰੀ ਜਾਨੀ ਆ। ਔਰ ਕਈ ਵਾਰੀ ਕੀ ਹੁੰਦਾ ਕਿ ਸਬਜ਼ੀ ਦੇ ਵਿੱਚ ਕੋਈ ਲੂਣ ਲਾਣ ਤੇਜ਼ ਪੈ ਜਾਂਦਾ, ਚਾਹ ਦੇ ਵਿੱਚ ਮਿੱਠਾ ਤੇਜ਼ ਪੈ ਜਾਂਦਾ, ਆ ਦੇਖ ਲਾ, ਤੈਨੂੰ ਸਬਜ਼ੀ ਨਹੀਂ ਬਣਾਉਣੀ ਆਈ ਹਜੇ ਤੱਕ, ਇੰਨਾ ਲੂਣ ਪਾ ਦਿੱਤਾ। ਕਈ ਵਾਰੀ ਆਪਾਂ ਆਸ਼ਕੀ ਕਰਦੇ ਹੁੰਨੇ ਆ ਤੇ ਉਧਰੋਂ ਵੀ ਟੁੱਟ ਕੇ ਗਾਲਾਂ ਪੈਂਦੀਆਂ, ਮਾੜਾ ਜਿਹਾ ਫੋਨ ਕੱਟ ਦਈਏ, ਤੂੰ ਮੇਰਾ ਫੋਨ ਕੱਟਤਾ, ਤੈਨੂੰ ਬਲੌਕ ਪਾਉਣ ਲੱਗਾ। ਇਹ ਨਿੱਕੀਆਂ ਨਿੱਕੀਆਂ ਹਰਕਤਾਂ, ਨਿੱਕੀਆਂ ਨਿੱਕੀਆਂ ਗੱਲਾਂ। ਕਈ ਵਾਰੀ ਬਾਜ਼ਾਰ ਜਾਂਦੇ ਆ, ਕਿਸੇ ਦੇ ਵਿੱਚ ਗੱਡੀ ਲੱਗ ਜਾਂਦੀ ਹੈ, ਮਾੜੀ ਐਕਟਿਵਾ ਲੱਗ, ਉਹ ਟੁੱਟ ਕੇ ਪੈ ਜਾਂਦਾ, ਅੰਨਾ ਹੋਇਆ, ਤੈਨੂੰ ਚਲਾਉਣੀ ਨਹੀਂ ਆਉਂਦੀ ਐਕਟਿਵਾ, ਤੈਨੂੰ ਗੱਡੀ ਚਲਾਉਣੀ ਨਹੀਂ ਆਉਂਦੀ। ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਭਾਵ ਇਹ ਆ ਕਿ ਸਾਡੇ 'ਚ ਪੇਸ਼ੈਂਸ ਹੀ ਹੈ ਨਹੀਂ, ਸਾਡੇ 'ਚ ਸਬਰ ਹੀ ਹੈ ਨਹੀਂ। ਅਸੀਂ ਨਿੱਕੀ ਨਿੱਕੀ ਗੱਲ ਤੇ ਭੜਕ ਜਾਂਦੇ ਆ, ਖਿਝ ਆਉਂਦੀ ਹੈ ਸਾਨੂੰ। ਤਾਂ ਇਦਾਂ ਦੇ ਕੰਮ ਦੇ ਅੰਦਰ ਅਸੀਂ ਕੀ ਕਰੀਏ? ਅੱਜ ਮੈਂ ਤੁਹਾਨੂੰ ਇੱਕ ਇਦਾਂ ਦੀ ਦਵਾਈ ਦੱਸਾਂਗਾ, ਹੋਮੋਪੈਥਿਕ ਦੀ ਮੈਡੀਸਨ ਆ। ਮੈਂ ਉਹਦੀ ਡਿਸਪਲੇ ਤੇ ਫੋਟੋ ਸ਼ੋ ਕਰ ਦਾਂਗਾ। ਜ਼ਰੂਰੀ ਨਹੀਂ ਕਿ ਤੁਸੀਂ ਇਹੀ ਲੈਣੀ ਆ। ਤੁਹਾਨੂੰ ਸ਼ਾਇਦ ਇਹ ਲੱਗਦਾ ਹੋਣਾ ਕਿ ਮੈਂ ਇਸ ਚੀਜ਼ ਦੀ ਮਸ਼ਹੂਰੀ ਕਰ ਰਿਹਾ। ਨਹੀਂ ਭਰਾਵੋ, ਅਗਰ ਤੁਹਾਨੂੰ ਇਹਦੇ ਨਾਲ ਦੀ ਕੋਈ ਹੋਰ ਵੀ ਮਿਲਦੀ ਆ, ਮੈਡੀਕਲ ਤੇ ਲੈ ਜਾਓ, ਹੋਮੋਪੈਥਿਕ ਮੈਡੀਕਲ ਸਟੋਰ ਤੇ, ਉਹਨੂੰ ਕਹਿ ਦਿਓ ਕਿ ਇਸ ਤੋਂ ਵੀ ਵਧੀਆ ਕੋਈ ਹੈਗੀ ਆ, ਇਹੀ ਕੰਮ ਕਰਨ ਵਾਲੀ ਕੋਈ ਹੋਰ ਦਵਾਈ ਹੈਗੀ ਆ, ਤਾਂ ਸਾਨੂੰ ਉਹ ਦੇ ਦੇ। ਵਧੀਆ ਤੋਂ ਵਧੀਆ ਲੈ ਲਿਓ, ਜਿਹੜੀ ਮਰਜ਼ੀ ਲੈ ਲਿਓ, ਪਰ ਉਹਦੇ ਵਿੱਚ ਚੀਜ਼ਾਂ ਇਹੀ ਹੋਣੀਆਂ ਚਾਹੀਦੀਆਂ। 10 ਤੋਂ 15 ਬੂੰਦਾਂ ਦਿਨ ਦੇ ਵਿੱਚ ਲੈਣੀਆਂ ਸ਼ੁਰੂ ਕਰ ਦਿਓ। ਕੱਚ ਦੇ ਗਲਾਸ 'ਚ ਪਾਣੀ ਲਓ, 15 ਤੋਂ 20 ਬੂੰਦਾਂ ਪਾਓ, ਤਿੰਨ ਟਾਈਮ ਲਓ, ਲਗਾਤਾਰ 3 ਤੋਂ 4 ਮਹੀਨੇ ਲਓ। ਤੁਹਾਡੇ ਕੋਈ ਚਪੇੜ ਵੀ ਮਾਰ ਜੇਗਾ ਨਾ, ਤਾਂ ਵੀ ਤੁਸੀਂ ਉਹਨੂੰ ਓਏ ਨਹੀਂ ਕਹੋਗੇ, ਚੁੱਪ ਕਰਕੇ ਚਪੇੜ ਖਾ ਲਓਗੇ। ਇੰਨਾ ਕਿ ਤੁਹਾਡੇ 'ਚ ਸਬਰ ਆ ਜਾਏਗਾ। ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜਾ ਇਨਸਾਨ ਸੂਈ ਕੁੱਤੀ ਵਾਂਗੂ ਟੁੱਟ ਕੇ ਪੈਂਦਾ, ਉਹ ਸਹੀ ਹੋ ਜਾਏ।